ਦਾ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਸੂਬਾ ਪੱਧਰੀ ਇੱਕ ਵਿਸ਼ੇਸ਼ ਮੀਟਿੰਗ ਗੁਰਾਇਆਂ ਦੇ ਇੱਕ ਪੈਲੇਸ ਵਿੱਚ ਕੀਤੀ ਗਈ। ਇਸ ਮੀਟਿੰਗ ਵਿੱਚ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਦੀ ਚੋਣ ਵੀ ਕੀਤੀ ਗਈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਪ੍ਰੈਜ਼ਾਈਡਿੰਗ ਅਫਸਰ ਗੁਰਵਿੰਦਰ ਸਿੰਘ ਚਾਨਾ ਨੇ ਦੱਸਿਆ ਕਿ ਪ੍ਰਧਾਨਗੀ ਦੀ ਚੋਣ ਅਬਜ਼ਰਵਰ ਨਿਰਮਲ ਸਿੰਘ, ਰਜਿੰਦਰ ਸਿੰਘ ਧੁੰਨਾ ਦੀ ਦੇਖਰੇਖ ਹੇਠ ਸ਼ਾਂਤੀਮਈ ਤਰੀਕੇ ਨਾਲ ਨਿਰਪੱਖ ਹੋ ਕੇ VOTING ਹੋਈ। ਉਨ੍ਹਾਂ ਦੱਸਿਆ ਕਿ ਪ੍ਰਧਾਨਗੀ ਲਈ ਦੋ ਦਾਅਵੇਦਾਰ ਮੈਦਾਨ ਵਿੱਚ ਸਨ, ਜਿਨ੍ਹਾਂ ਵਿੱਚ ਜੁਝਾਰ ਸਿੰਘ ਸੰਧੂ ਰੁੜਕਾ ਕਲਾਂ ਅਤੇ ਜਗਤਾਰ ਸਿੰਘ ਗਿੱਲ ਮਹਲ ਕਲਾਂ ਸਨ। ਪੀਪੀਏ ਦੇ ਕੁੱਲ 439 ਡੈਲੀਗੇਟਸ ਵਿੱਚੋਂ 367 ਮੈਂਬਰਾਂ ਨੇ ਚੋਣ ਪ੍ਰਕਿਰਿਆ ਵਿੱਚ ਹਿੱਸਾ ਲਿਆ, ਜਿਹਦੇ ਵਿੱਚ ਜੁਝਾਰ ਸਿੰਘ ਸੰਧੂ ਨੂੰ 268 ਵੋਟਾਂ ਤੇ ਜਗਤਾਰ ਸਿੰਘ ਗਿੱਲ ਨੂੰ 96 ਵੋਟਾਂ ਪਈਆਂ, ਜਦਕਿ ਤਿੰਨ ਵੋਟਾਂ ਰੱਦ ਹੋਈਆਂ, ਜਿਸ ਨਾਲ ਜੁਝਾਰ ਸਿੰਘ ਸੰਧੂ ਜੇਤੂ ਰਹੇ ਅਤੇ 2 ਸਾਲਾਂ ਲਈ ਐਸੋਸੀਏਸ਼ਨ ਦੇ ਪ੍ਰਧਾਨ ਨਿਯੁਕਤ ਹੋਏ, ਜਿਨ੍ਹਾਂ ਨੂੰ ਸਮੂਹ ਮੈਂਬਰਾਂ ਵੱਲੋਂ ਹਾਰ ਪਾ ਕੇ ਮੁਬਾਰਕਬਾਦ ਦਿੱਤੀ ਗਈ। ਇਸ ਮੌਕੇ ਨਵ ਨਿਯੁਕਤ ਪ੍ਰਧਾਨ ਜੁਝਾਰ ਸਿੰਘ ਸੰਧੂ ਨੇ ਕਿਹਾ ਕਿ ਉਹ ਪਹਿਲਾਂ ਐਸੋਸੀਏਸ਼ਨ ਵਿੱਚ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਨਿਭਾ ਰਹੇ ਸਨ, ਹੁਣ ਪ੍ਰਧਾਨਗੀ ਦੀ ਜ਼ਿੰਮੇਵਾਰੀ ਸਾਥੀਆਂ ਨੇ ਦਿੱਤੀ ਹੈ, ਜਿਸ ਦੇ ਲਈ ਸਾਰੇ ਹੀ ਵੋਟਰਾਂ ਦਾ ਅਤੇ ਅਹੁਦੇਦਾਰਾਂ ਦਾ ਉਹਨਾਂ ਨੂੰ ਪ੍ਰਧਾਨ ਨਿਯੁਕਤ ਕਰਨ ਤੇ ਧੰਨਵਾਦ ਕਰਦੇ ਹਨ। ਉਹਨਾਂ ਕਿਹਾ ਕਿ ਜਲਦ ਹੀ ਉਹ ਆਪਣੀ ਨਵੀਂ ਟੀਮ ਦਾ ਵੀ ਐਲਾਨ ਕਰਨਗੇ। ਉਹਨਾਂ ਨੇ ਹੋਰ ਕੀ ਕਿਹਾ, ਆਓ ਸੁਣੋ।
ਮੈਂ ਰਣਧੀਰ ਸਿੰਘ ਫੱਗੂ ਵਾਲਾ। ਅੱਜ ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਦੀ ਚੋਣ ਤੀ। ਪਿਛਲੇ 4 ਸਾਲ ਤੋਂ ਮੈਂ ਪ੍ਰੈਜ਼ੀਡੈਂਟ ਚੱਲਿਆ ਆ ਰਿਹਾ ਸੀ। ਅੱਜ ਅਸੀਂ ਜੁਝਾਰ ਸਿੰਘ ਨੂੰ ਪ੍ਰੈਜ਼ੀਡੈਂਟ ਬਣਾਇਆ। ਜੁਝਾਰ ਸਿੰਘ ਬਹੁਤ ਵਧੀਆ ਇਨਸਾਨ ਨੇ, ਪਿਛਲੇ 4 ਸਾਲਾਂ ਤੋਂ ਸਾਡੇ ਨਾਲ ਕੰਮ ਕਰਦੇ ਆ ਰਹੇ ਨੇ। ਅਸੀਂ ਇਹਨਾਂ ਦੀ ਮਿਹਨਤ ਨੂੰ ਦੇਖ ਕੇ ਇਹਨਾਂ ਨੂੰ ਪ੍ਰਧਾਨ ਬਣਾਉਣ ਦੀ ਜਿਹੜਾ ਅੱਜ ਮਾਣ ਬਖਸ਼ਿਆ ਸਾਰੇ ਡੈਲੀਗੇਟ ਸਾਹਿਬਾਨ ਨੇ। ਅਸੀਂ ਤਕਰੀਬਨ ਪਿਛਲੇ 4 ਸਾਲ ਤੋਂ, ਉਸ ਤੋਂ ਪਹਿਲਾਂ ਸਾਡੇ ਗੁਰਨਾਮ ਸਿੰਘ ਸ਼ੇਰਪੁਰ, ਉਹਨਾਂ ਦੀ ਅਗਵਾਈ ਦੇ ਵਿੱਚ ਪਹਿਲਾਂ ਉਹ ਪ੍ਰਧਾਨ ਸੀ। ਪੰਜਾਬ ਫੋਟੋਗ੍ਰਾਫਰ ਐਸੋਸੀਏਸ਼ਨ ਨੂੰ 2014 ਤੋਂ ਲੈ ਕੇ ਹੁਣ ਤੱਕ ਕਾਫੀ ਬੁਲੰਦੀਆਂ ਤੇ ਪਹੁੰਚਾਇਆ। ਫੋਟੋਗ੍ਰਾਫਰਾਂ ਦੀ ਭਲਾਈ ਲਈ ਬਹੁਤ ਵੱਡੇ ਫੈਸਲੇ ਵੀ ਲਏ ਨੇ, ਬਹੁਤ ਵੱਡੇ ਕੰਮ ਵੀ ਕੀਤੇ ਨੇ। ਹੁਣ ਅਸੀਂ ਇੱਕ ਹਾਲ ਬਣਾਇਆ, ਹਾਈਟੈਕ ਹਾਲ। ਮੈਨੂੰ ਲੱਗਦਾ ਉੱਤਰੀ ਭਾਰਤ ਦੇ ਵਿੱਚ ਸ਼ਾਇਦ ਫੋਟੋਗ੍ਰਾਫਰ ਐਸੋਸੀਏਸ਼ਨ ਦੇ ਵਿੱਚ ਸਾਡੇ ਇਕੱਲੇ ਪੰਜਾਬ ਕੋਲੇ ਆ, ਜਿਹਦੇ ਵਿੱਚ ਅਸੀਂ ਫੋਟੋਗ੍ਰਾਫਰਾਂ ਨੂੰ ਫੋਟੋਗ੍ਰਾਫੀ ਸਿਖਾਉਣ ਦੇ ਉਪਰਾਲੇ ਕਰ ਰਹੇ ਹਾਂ।
ਮੈਂ ਗੁਰਵਿੰਦਰ ਸਿੰਘ ਚਾਨਾ, ਮੈਂਬਰ ਸਰਪ੍ਰਸਤ ਕਮੇਟੀ ਪੀਪੀਏ ਜਲੰਧਰ ਦਾ, ਜਿਹਦੇ ਵਿੱਚ ਕਿ ਸਾਨੂੰ ਪੀਪੀਏ ਦੀ ਟੀਮ ਨੇ ਸਾਡੇ ਸਿਰ ਜ਼ਿੰਮੇਵਾਰੀ ਇਲੈਕਸ਼ਨ ਦੀ ਪਾਈ ਸੀ, ਜਿਸ ਦਾ ਕਿ ਮੇਨ ਆਬਜ਼ਰਵਰ ਮੈਂ ਸੀ ਔਰ ਮੇਰੀ ਰਹਿਨੁਮਾਈ ਦੇ ਥੱਲੇ ਬਿਲਕੁਲ ਸ਼ਾਂਤਮਈ ਤਰੀਕੇ ਨਾਲ ਨਿਰਪੱਖ ਹੋ ਕੇ ਅਸੀਂ VOTING ਕਰਾਈ ਆ। ਸਾਡੇ ਕੋਲ ਪੀਪੀਏ ਦੇ ਮੈਂਬਰ 439 ਡੈਲੀਗੇਟ ਸੀਗੇ, ਜਿਨ੍ਹਾਂ ਦੇ ਵਿੱਚੋਂ 367 ਡੈਲੀਗੇਟ ਨੇ ਹਿੱਸਾ ਲਿਆ, ਜਿਹਦੇ ਵਿੱਚ ਕਿ ਜੁਝਾਰ ਸਿੰਘ ਸੰਧੂ ਨੂੰ 268 ਵੋਟ ਤੇ ਜਗਤਾਰ ਸਿੰਘ ਗਿੱਲ ਨੂੰ 96 ਵੋਟਾਂ ਪਈਆਂ, ਜਦ ਕਿ ਤਿੰਨ ਵੋਟਾਂ ਰੱਦ ਹੋ ਗਈਆਂ। ਸਾਫ਼ ਸੁਥਰਾ ਬਿਲਕੁਲ ਨਿਰਪੱਖ ਹੋ ਕੇ ਚੋਣ ਕਰਾਈ ਹੈ ਅਸੀਂ, ਕੋਈ ਇਹਦੇ ਵਿੱਚ ਤੇ ਪ੍ਰਧਾਨ ਜਿਹੜਾ ਜੁਝਾਰ ਸਿੰਘ ਨੂੰ ਚੁਣਿਆ ਗਿਆ ਤੇ ਬਾਕੀ ਇਹਦੀ ਜ਼ਿੰਮੇਵਾਰੀ ਆ, ਇਹ ਆਪਣੀ ਟੀਮ ਆਪ ਚੁਣੂਗਾ, ਇਹਨੂੰ ਕਿੱਦਾਂ ਦੇ ਬੰਦੇ ਚਾਹੀਦੇ ਆ, ਕਿੱਦਾਂ ਦੇ ਨਹੀਂ ਚਾਹੀਦੇ, ਉਹ ਇਹਦੀ ਆਪਣੀ ਜ਼ਿੰਮੇਵਾਰੀ ਹੋਊਗੀ। ਮੈਂ ਆਸ ਕਰਦਾ ਵੀ ਆਉਣ ਵਾਲੇ 2 ਸਾਲ ਲਈ ਸਾਡੀ ਪੀਪੀਏ ਦੀ ਟੀਮ ਨੂੰ ਹੋਰ ਵੀ ਅਗਾਂਹ ਲੈ ਕੇ ਜਾਵੇਗਾ। ਧੰਨਵਾਦ।
2 ਸਾਲ ਬਾਅਦ ਜੀ। ਆ 2 ਸਾਲ ਲਈ ਵੈਲਿਡ ਹੈ ਜੀ। 2 ਸਾਲ ਤੋਂ ਬਾਅਦ ਇਹਨਾਂ ਦੇ ਕੰਮਕਾਰ ਨੂੰ ਦੇਖ ਕੇ ਜੇਕਰ ਤਾਂ ਇਹ ਕੰਮਕਾਰ ਬਹੁਤ ਵਧੀਆ ਕਰਦੇ ਆ ਤਾਂ ਸ਼ਾਇਦ ਇਹਨਾਂ ਨੂੰ ਰਿਪੀਟ ਕਰਤਾ ਜਾਵੇ, ਨਹੀਂ ਤਾਂ ਫਿਰ ਹੋਰ ਪ੍ਰਧਾਨ ਚੁਣਿਆ ਜਾਊਗਾ।
ਸਮੱਸਿਆਵਾਂ ਕੀ ਕੁਛ ਹੈਗੀਆਂ ਜੀ ਤੁਹਾਡੀਆਂ?
ਸਾਡੀ ਫੋਟੋਗ੍ਰਾਫੀ ਦੀਆਂ ਸਮੱਸਿਆਵਾਂ ਆਮ ਤੌਰ ਤੇ ਗਾਹਕ ਵਾਲੀਆਂ ਹੀ ਆ ਬਹੁਤੀਆਂ, ਜਿਹਦੇ ਵਿੱਚ ਕਸਟਮਰ ਸਾਨੂੰ ਪੈਸੇ ਸਾਡੇ ਮਾਰ ਜਾਂਦਾ ਜਾਂ ਰੱਖ ਜਾਂਦਾ ਕੋਈ, ਇਹੀ ਸਮੱਸਿਆਵਾਂ ਸਾਡੀਆਂ। ਬਾਕੀ ਅਸੀਂ ਮਾਇਕ ਤੌਰ ਤੇ ਕਾਫੀ ਸਟਰੋਂਗ ਆ, ਸਾਡੀ ਪੀਪੀਏ ਬਹੁਤ ਸਟਰੋਂਗ ਆ ਮਾਇਕ ਤੌਰ ਤੇ। ਅਸੀਂ ਕਿਸੇ ਕੋਲ ਪੈਸਾ ਨਹੀਂ ਮੰਗਦੇ, ਸਿਰਫ ਆਪਣੀਆਂ ਫੀਸਾਂ ਹੀ ਲੈਂਦੇ ਆ। ਉਹ ਫੀਸਾਂ ਦੇ ਤੇ ਇੱਕ ਅਸੀਂ ਐਗਜੀਬਿਸ਼ਨ ਲਾਉਂਦੇ ਆ ਇੱਕ ਸਾਲ ਬਾਅਦ, ਉਹਦੇ ਸਿਰ ਦੇ ਉੱਤੇ ਸਾਡੀ ਪੀਪੀਏ ਚੱਲ ਰਹੀ ਆ। ਜਦ ਕਿ ਸਾਡੇ ਕੋਲ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸੰਸਥਾ ਦੇ ਕੋਲ ਆਪਣਾ ਦਫ਼ਤਰ ਨਹੀਂ ਹੋਊਗਾ, ਪਰ ਸਾਡੇ ਕੋਲ ਜਿਹੜੀ ਸਾਡੀ ਪੀਪੀਏ ਦੀ ਸੰਸਥਾ 1952 ਤੋਂ ਚੱਲੀ ਆਉਂਦੀ ਆ, ਉਹਨਾਂ ਸਾਡੇ ਬਜ਼ੁਰਗਾਂ ਨੇ ਸਾਨੂੰ ਲੈ ਕੇ ਦਿੱਤੀ ਸੀ। ਲਗਭਗ 5 ਕਨਾਲ ਤੋਂ ਵੀ ਉੱਤੇ ਸਾਡਾ ਦਫ਼ਤਰ ਆ, ਜਿਹੜਾ ਕਿ ਸ਼ਾਇਦ ਇੱਕ ਰਿਕਾਰਡ ਹੀ ਹੋਊਗਾ ਵਰਲਡ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਐਡਾ ਵੱਡਾ ਦਫ਼ਤਰ ਕਿਸੇ ਕੋਲ ਨਹੀਂ ਹੋਊਗਾ, ਜਿਹੜਾ ਕਿ ਰਣਧੀਰ ਸਿੰਘ ਫੱਗੂਵਾਲੀਆ, ਇਹਨਾਂ ਦੀ ਟੀਮ, ਸਿੰਘ ਸਾਹਿਬ ਨੇ ਬੜੇ ਤਰੀਕੇ ਨਾਲ ਮੈਨੇਜਮੈਂਟ ਕਰਕੇ ਅਸੀਂ ਇਸ ਨੂੰ ਇੱਥੇ ਤੱਕ ਲੈ ਕੇ ਆਏ ਆ। ਹੁਣ ਅਸੀਂ ਗਾਹਾਂ ਜ਼ਿੰਮੇਵਾਰੀ ਜਿਹੜੀ ਜੁਝਾਰ ਸਿੰਘ ਤੇ ਪਾਤੀ ਆ, ਆਸ ਕਰਦੇ ਆ ਵੀ ਇਹ ਵੀ ਸਾਡੀ ਟੀਮ ਨੂੰ ਇਸੇ ਤਰ੍ਹਾਂ ਹੀ ਅੱਗੇ ਲੈ ਕੇ ਜਾਊਗਾ।
ਤੁਹਾਡਾ ਦਫ਼ਤਰ ਕਿੱਥੇ ਬਣਿਆ ਹੋਇਆ?
ਸਾਡਾ ਦਫ਼ਤਰ ਪੀਪੀਏ, ਪੰਜਾਬ ਫੋਟੋ ਐਸੋਸੀਏਸ਼ਨ, ਜਲੰਧਰ, ਗੁਰੂ ਨਾਨਕ ਮਿਸ਼ਨ ਚੌਂਕ ਦੇ ਵਿੱਚ ਪਹਿਲਾ ਦਫ਼ਤਰ ਸਾਡਾ ਹੀ ਹੈ।
ਉਹਦੀ ਮੈਂਬਰਸ਼ਿਪ ਵਗੈਰਾ ਕੀ ਹੈ ਜੇ ਕਿਸੇ
ਇਹਦੀ ਮੈਂਬਰਸ਼ਿਪ ਹੈਗੀ ਆ, ਉਹਦਾ ਆਪਣਾ ਸਟੂਡੀਓ ਚਾਹੀਦਾ, ਫੋਟੋਗ੍ਰਾਫੀ ਦਾ ਕੰਮ ਕਰਦਾ ਚਾਹੀਦਾ। 2 ਸਾਲ ਦੇ ਅਸੀਂ 600 ਰੁਪਈਆ ਉਹਨਾਂ ਕੋਲੋਂ ਮੈਂਬਰਸ਼ਿਪ ਲੈਂਦੇ ਆ, ਜਿਹਦੇ ਵਿੱਚ ਇੱਕ ਉਹਨੂੰ I card, ਇੱਕ ਦੁਕਾਨ ਤੇ ਲਾਉਣ ਲਈ ਸਰਟੀਫਿਕੇਟ ਦਿੱਤਾ ਜਾਂਦਾ ਔਰ 2 ਸਾਲ ਲਗਾਤਾਰ ਅਸੀਂ ਉਹਨੂੰ ਉਹਦੀ ਰਹਿ ਉਹਨੂੰ ਉਹਦੇ ਜਾਣੀ ਉਹਦਾ ਧਿਆਨ ਰੱਖਦੇ ਆ। ਕਹਿੰਦਾ ਮਤਲਬ ਉਹਨੂੰ ਕੋਈ ਪ੍ਰੋਬਲਮ ਆਉਂਦੀ ਆ, ਅਸੀਂ ਉਹਦੇ ਜ਼ਿੰਮੇਵਾਰ ਬੈਠੇ ਆ। 600 ਰੁਪਈਆ ਕੋਈ ਬਹੁਤਾ ਨਹੀਂ ਹੈਗਾ ਤੇ ਅਸੀਂ 2 ਸਾਲ ਉਹਦਾ ਜਾਣੀ ਪੂਰਾ, ਕਿਤੇ ਵੀ ਉਹਨੂੰ ਕੋਈ ਪ੍ਰੋਬਲਮ ਆ ਜਾਵੇ, ਪੁਲਿਸ ਵਾਲੇ ਨਾਲ ਆ ਜਾਵੇ, ਕਸਟਮਰ ਨਾਲ ਪੂਰਾ ਸਾਥ ਦੇਈਦਾ ਸੀ। ਸਾਰੀ ਟੀਮ ਸਾਡੀ ਪੂਰਾ ਸਾਥ ਦਿੰਦੀ।
ਹਾਂਜੀ ਮਨੀਸ਼ ਜੀ, ਪਹਿਲਾਂ ਤਾਂ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਮੈਂ ਪੰਜਾਬ ਐਸੋਸੀਏਸ਼ਨ ਦੇ ਸਾਰੇ ਡੈਲੀਗੇਟਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਮੈਨੂੰ ਵੋਟਾਂ ਪਾ ਕੇ ਚੁਣਿਆ। ਮੈਂ ਇਹ ਵਿਸ਼ਵਾਸ ਦਿਵਾਉਣਾ ਸਾਰਿਆਂ ਨੂੰ ਵੀ ਸਾਰਿਆਂ ਨੂੰ ਨਾਲ ਲੈ ਕੇ ਚੱਲੂੰਗਾ, ਸੀਨੀਅਰ ਟੀਮ ਨੂੰ ਵੀ ਨਾਲ ਲੈ ਕੇ, ਉਹਨਾਂ ਦੀ ਸਲਾਹ ਲੈ ਕੇ ਅੱਗੇ ਚੱਲਾਂਗੇ। ਫੋਟੋਗ੍ਰਾਫੀ ਨੂੰ ਅਸੀਂ ਹੋਰ ਉੱਚਾ ਚੱਕਣ ਲਈ ਜੋ ਵੀ ਸਾਡੇ ਤੋਂ ਕਰ ਹੋਇਆ ਵੱਧ ਤੋਂ ਵੱਧ ਕਰਾਂਗੇ।
ਪਹਿਲਾਂ ਕੀ ਅਹੁਦਾ ਸੀਗਾ ਜੀ ਤੁਹਾਡੇ ਕੋਲ? ਕੀ ਜ਼ਿੰਮੇਵਾਰੀ ਨਿਭਾ ਰਹੇ ਸੀ ਪਹਿਲਾਂ?
ਮੈਂ 4 ਸਾਲ ਤੋਂ ਪੰਜਾਬ ਦੀ ਟੀਮ ਦੇ ਵਿੱਚ ਸੀਗਾ ਜੀ। ਐਸ 2 ਸਾਲ ਤੋਂ ਸੀਨੀਅਰ ਵਾਈਸ ਪ੍ਰਧਾਨ ਸੀਗਾ। ਸਰਦਾਰ ਰਣਧੀਰ ਸਿੰਘ ਪ੍ਰਧਾਨ ਸੀਗੇ ਸਾਡੇ। 4 ਸਾਲ ਤੋਂ ਲਗਾਤਾਰ ਇਹਨਾਂ ਦੇ ਨਾਲ ਕੰਮ ਕੀਤਾ, ਇਹਨਾਂ ਕੋਲੋਂ ਬਹੁਤ ਕੁਝ ਸਿੱਖਿਆ। ਅੱਗੇ ਵੀ ਇਹਨਾਂ ਦੇ ਸਿੱਖਦੇ ਜਾਵਾਂਗੇ ਤਾਂ ਅੱਗੇ ਵਧਾਂਗੇ ਜੀ।
ਕੈਂਡੀਡੇਟ ਕਿੰਨੇ ਸੀਗੇ ਜੀ ਚੋਣ ਮੈਦਾਨ ਦੇ ਵਿੱਚ?
ਦੋ ਕੈਂਡੀਡੇਟ ਸੀਗੇ ਜੀ।
ਹਾਂਜੀ।
ਸਰਬਸੰਮਤੀ ਨਹੀਂ ਬਣੀ?
ਨਹੀਂ, ਸਰਬਸੰਮਤੀ ਇਦਾਂ ਹੀ ਹੁੰਦੀ ਆ ਜੀ, ਇਹ ਪਰਿਵਾਰ ਆ, ਨਹੀਂ ਬਣੀ ਤਾਂ VOTING ਹੋ ਗਈ, ਹਨਾ।
ਕੀ ਰਿਹਾ ਜੀ ਰਿਜ਼ਲਟ? ਰਿਜ਼ਲਟ ਕੀ ਰਿਹਾ ਜੀ?
96 ਵੋਟਾਂ ਮੇਰੇ ਆਪੋਜ਼ਿਟ ਮੁੰਡਾ ਸੀਗਾ ਜਿਹੜਾ ਜੀ, ਉਹਨੂੰ ਪਈਆਂ, 268 ਵੋਟਾਂ ਮੈਨੂੰ ਪਈਆਂ ਜੀ, ਤਿੰਨ ਵੋਟਾਂ ਕੈਂਸਲ ਹੋਈਆਂ।
ਬਹੁਤ ਬਹੁਤ ਮੁਬਾਰਕਾਂ।
Thank you ਜੀ ਸਾਰਿਆਂ ਦਾ।
ਕਦੋਂ ਤੱਕ ਨਵੀਂ ਟੀਮ ਦਾ, ਕਦੋਂ ਤੱਕ ਹੋਰ ਜਿਹੜਾ ਵਾਧਾ ਕਰਨ ਜਾ ਰਹੇ ਆਪਣੇ ਨਾਲ?
ਬਹੁਤ ਛੇਤੀ ਕਰ ਲਾਂਗੇ ਜੀ, ਐਗਜੀਬਿਸ਼ਨ ਹੈ ਸਾਡੀ, ਉਹਦੇ ਵਿੱਚ ਵਿੱਚ ਹੀ ਅਸੀਂ ਟੀਮ ਦਾ ਵਾਧਾ ਕਰਾਂਗੇ ਛੇਤੀ ਤੋਂ ਛੇਤੀ।
ਅਸੀਂ ਦੇਖਿਆ ਛੋਟਾ ਜਿਹਾ ਆਪਣਾ ਕਸਬਾ ਪੈ ਜਾਂਦਾ ਗੁਰਾਇਆ, ਇੱਥੇ ਪੰਜਾਬ ਲੈਵਲ ਦੀ ਐਗਜੀਬਿਸ਼ਨ ਵੀ ਜਿਹੜੀ ਲੱਗੀ ਸੀਗੀ।
ਹਾਂਜੀ।
ਉਹ ਵੀ ਮਾਣ ਸਾਨੂੰ ਮਿਲਿਆ ਤੇ ਹੁਣ ਅੱਜ ਜਿਹੜੀ ਚੋਣ ਹੈ, ਚੋਣ ਵੀ ਤੁਸੀਂ ਗੁਰਾਇਆ ਸ਼ਹਿਰ ਚੁਣਿਆ।
ਇਹ ਸਾਡੇ ਪ੍ਰਧਾਨ ਸਾਹਿਬ ਦੀ ਮਿਹਰਬਾਨੀ ਆ ਜੀ, ਇਹਨੀ ਸਾਡਾ ਸਾਥ ਦਿੱਤਾ ਤਾਂ ਅਸੀਂ ਗੁਰਾਇਆ ਚ ਲੈ ਕੇ ਆ ਗਏ। ਇਹ ਅੱਗੇ ਵੀ ਸਾਡਾ ਸਾਥ ਦੇਣਗੇ, ਆਪਾਂ ਹੋਰ ਵੀ ਵਧੀਆ ਤੋਂ ਵਧੀਆ। ਲਾਗਲੇ ਸ਼ਹਿਰ ਵੀ ਆਪਣੇ ਹੀ ਆ। ਹੁਣ ਸੋਨਾ ਗ੍ਰੈਂਡ ਦੇ ਵਿੱਚ ਲੱਗ ਰਹੀ ਹੈ ਐਗਜੀਬਿਸ਼ਨ ਆਪਣੀ 16 ਤੇ 17 ਅਗਸਤ ਦੀ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ, ਸਾਰੇ ਉੱਥੇ ਹੁੰਮ ਹੁਮਾ ਕੇ ਪਹੁੰਚੋ। ਵਰਲਡ ਦੇ ਹਰ ਇੱਕ ਤਰ੍ਹਾਂ ਦੇ ਕੈਮਰੇ, ਟੈਕਨੋਲੋਜੀ ਜੋ ਫੋਟੋਗ੍ਰਾਫੀ ਲਈ ਚਾਹੀਦੀ ਹੈ, ਹਰ ਇੱਕ ਚੀਜ਼ ਉੱਥੇ ਪ੍ਰੋਵਾਈਡ ਹੋਊਗੀ। Thank you.